ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਪਿੰਡ ਸ਼ਤਾਬਗੜ੍ਹ, ਤਹਿਸੀਲ ਬਾਈਆਂ ਨੂੰ ਪੈਂਦੀ ਆ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਬਾਈਆਂ ਨੂੰ ਪੈਂਦਾ ਕਪੂਰਥਲਾ। ਤੇ ਬਾਈ ਕੋਲੇ ਘਰੇਲੂ ਨਗ ਆ, ਬਿਲਕੁਲ ਜ਼ਿਮੀਂਦਾਰ ਪਰਿਵਾਰ ਆ, ਖੇਤੀਬਾੜੀ ਦਾ ਕੰਮ ਆ ਬਾਈ ਦਾ। ਤੇ ਬਾਈ ਨੇ ਕੁਛ ਨਗ ਅੱਜ ਘਰੋਂ ਵੇਚਣੇ ਆ ਤੇ ਹੋ ਸਕਦਾ ਤਿੰਨ ਨਗ ਆ, ਚਾਰ ਨਗ ਆ, ਬਾਕੀ ਆਪਾਂ ਡਿਟੇਲ ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ। ਇੱਕ ਬਹੁਤ ਚੰਗੀ ਸ਼ੌਕੀਨ ਕੱਟੀ ਹੈ ਖੀਰੀ ਬਿਲਕੁਲ, ਤੇ ਦੋ ਹੈਗੀਆਂ ਬਾਈ ਕੋਲੇ ਵਹਿੜਾਂ ਗੱਭਣਾਂ ਤਿਆਰ। ਬਾਕੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਉਂਦੇ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਤੇ ਜਿਹੜੇ ਵੀ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਕਰਾਉਂਦੇ ਆ ਗੱਲਬਾਤ। ਬਹੁਤ ਚੰਗੀ ਗਾਂ ਗੀ, ਚੰਗੇ ਦੁੱਧ ਵਾਲੀ ਹੈ। ਤੇ ਇੱਕ ਹੈਗੀ ਹੈ ਖੀਰੀ ਕੱਟੀ ਤੇ ਇੱਕ ਵਹਿੜ ਹੈਗੀ ਕ੍ਰੋਸ ਅੰਗ ਚ। ਕਰਾਉਂਦੇ ਆ ਬਾਕੀ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਧੰਨਵਾਦ ਜੀ। ਤੇ ਬਾਈ ਜੀ, ਆਪਣਾ ਐਡਰੈਸ ਕਨਫਰਮ ਕਰਿਓ ਜੀ।
ਭਾਜੀ, ਪਿੰਡ ਆਪਣਾ ਸ਼ਤਾਬਗੜ੍ਹ ਹੈ ਜੀ।
ਹਾਂਜੀ।
ਨੇੜੇ ਆਪਣੇ ਸੁਲਤਾਨਪੁਰ ਲੋਧੀ ਹੈ ਜੀ, ਜ਼ਿਲ੍ਹਾ ਆਪਣਾ ਕਪੂਰਥਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਨੇੜ ਦੇ ਨਾਲ ਦੇ ਪਿੰਡ ਤੁਹਾਡੇ ਕਿਹੜੇ?
ਨਾਲ ਦੇ ਪਿੰਡ ਭਾਜੀ ਆਪਣੇ ਪ੍ਰੀਤ ਸਰਾਏ ਆ, ਲੋਹੀਆਂ ਵੀ ਨੇੜੇ ਪੈ ਜਾਂਦਾ ਭਾਜੀ।
ਠੀਕ ਹੈ, ਤੇ ਮਖੂ ਆ ਗਿਆ ਇੱਕ ਪਾਸੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
98760 81642 ਜੀ।
ਹਾਂਜੀ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ ਬਾਈ?
ਭਾਜੀ, ਤਿੰਨ ਨਗ ਦੇਵਾਂਗੇ ਜੀ ਆਪਾਂ।
ਤਿੰਨ ਨਗ।
ਹਾਂਜੀ।
ਠੀਕ ਹੈ। ਤੇ ਬਾਈ ਇਹ ਘਰੇਲੂ ਹੀ ਆ ਨਗ ਆਪਣੇ ਕੋਲ?
ਘਰੇਲੂ ਘਰੇਲੂ ਭਾਜੀ।
ਠੀਕ ਹੈ।
ਇਹ ਪਹਿਲਣ ਵੱਛੀ ਆ, ਚਾਰ ਦੰਦ ਆ ਭਾਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਜੀ ਬਾਈ, ਦੱਸੀ ਪਹਿਲੇ ਨੰਬਰ ਤੇ।
ਇਹ ਪਹਿਲੇ ਸੂਏ ਸੂਣੀ ਆ ਭਾਜੀ, ਇਹਦੇ 15 ਦਿਨ ਬਾਕੀ ਆ ਹਜੇ।
15 ਦਿਨ ਹਜੇ ਬਾਕੀ ਆ। ਪਲੂਣ ਸੂਣੀ ਤੇ ਦੰਦੋ ਵੀਰੇ?
ਹਾਂਜੀ ਹਾਂਜੀ। ਦੰਦੋਂ ਚਾਰ ਦੰਦ ਆ ਭਾਜੀ।
ਦੰਦੋ ਚਾਰ ਦੰਦ।
ਹਾਂਜੀ।
ਲੈ ਫਿਰ ਖੋਲ ਲੈ ਇਹਨੂੰ, ਤੋਰਾ ਤਾਰਾ ਕਰਾ ਚੈੱਕ।
ਠੀਕ ਆ ਭਾਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 15 ਦਿਨਾਂ ਦੀ ਕੱਚੀ ਹੈ ਹਜੇ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆਪਾਂ ਨੂੰ ਵੀ ਕੋਈ ਕ੍ਰੋਸ ਅੰਗ ਘਰੇ ਰੱਖਣ ਨੂੰ ਕੋਈ ਗਾਂ ਹੋਵੇ ਮੱਝਾਂ ਵਰਗੀ, ਤੇ ਉਹਨਾਂ ਭਰਾਵਾਂ ਦੀ ਫਰਮਾਇਸ਼ ਤੇ ਆਪਾਂ ਕ੍ਰੋਸ ਅੰਗ ਦੇ ਵਿੱਚ ਲੈ ਕੇ ਆਏ ਹਾਂ ਵਹਿੜ। ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸੋਹਣਾ ਅਡਰ ਹੈ। ਕਰੋ ਚੈੱਕ ਜੀ, ਕੱਲਾ ਕੱਲਾ ਥਣ ਆ ਸੋਹਣਾ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਤੇ ਬਹੁਤ ਪੂਰੀ ਨਿੱਗਰ ਵਜੂਦ ਤੇ ਕੱਦ ਕਾਠ ਵਾਲੀ ਵਹਿੜ ਆ। ਕਰੋ ਚੈੱਕ ਜੀ, ਵੇਲ ਵੂਲ ਕਰੋ ਚੈੱਕ, ਬਹੁਤ ਚੰਗੇ ਕੱਦ ਕਾਠ ਵਾਲੀ ਵਹਿੜ ਆ, ਕ੍ਰੋਸ ਅੰਗ ਆ। ਬੰਨ੍ਹ ਦੇ ਵੀਰੇ। ਤੇ ਦਿਨ
ਪਹਿਲਾਂ ਤਾਂ ਰੱਸੀਆਂ ਪਾਈਆਂ ਭਾਜੀ, ਉਹਦਾ ਕਰਕੇ ਮੂੰਹ ਨੂੰ ਘੋਰ ਮੰਨਦੀ ਆ।
ਠੀਕ ਹੈ।
ਹਾਂਜੀ
ਊਂ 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 ਸੀਲ ਸਲਾਗਾ ਬਾਈ?
ਹਾਂਜੀ ਹਾਂਜੀ ਭਾਜੀ, ਠੀਕ ਆ ਜੀ।
ਠੀਕ ਹੈ। ਘਰ ਦੀ ਆਪਣੀ ਹੈ।
ਘਰ ਦੀ, ਘਰ ਦੀ।
ਤੇ ਕੋਈ ਇਹਦੀ ਮਦਰ ਰਿਕਾਰਡ ਵੀ ਕਿੰਨੇ ਕੁ ਦੁੱਧ ਵਾਲੀ ਦੀ ਵੱਛੀ ਗਾਂ ਵੱਛੀ ਹੈ ਇਹ?
ਭਾਜੀ, ਇਹਦੀ ਮਾਂ ਦਾ ਨੇ ਦਿੱਤਾ ਆਪਣੇ 25 ਲੀਟਰ ਦੁੱਧ।
ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਹਿਸਾਬ ਨਾਲ ਇਹ ਕਿੰਨਾ ਕੁ ਪਾ ਦੂਗੀ?
20 ਪਲੱਸ ਤੇ ਜਾਊਗੀ ਭਾਜੀ ਵਿੱਚ।
ਠੀਕ ਹੈ।
ਹਾਂਜੀ
ਲਓ ਵੀ ਮਿੱਤਰੋ, ਬਾਈ ਕਹਿੰਦਾ 20 ਪਲੱਸ ਦੇ ਦੂਗੀ ਤੇ ਪਰ ਹਜੇ 15 ਦਿਨਾਂ ਦੀ ਬਾਈ ਕਹਿੰਦਾ ਵੀ ਕੱਚੀ ਹੈ।
ਹਾਂਜੀ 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 ਹਾਂਜੀ।
ਬਹੁਤ ਸੋਹਣਾ ਥਣ ਆ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਆ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਵੇ ਆ। ਲਓ ਜੀ, ਪਿੱਛੋਂ ਪਿੱਛੋਂ ਕਰੋ ਚੈੱਕ ਅਡਰ।
ਐ ਕੱਟ ਵਾਲਾ ਲੇਵਾ, ਜਿੱਦੇ ਵਹਿੜ ਤਿਆਰ ਆ ਗਈ ਦਿਨਾਂ ਤੇ, ਤੇ ਗੱਲਾਂ ਕੁਝ ਹੋਰ ਹੀ ਹੋਣਗੀਆਂ ਵਹਿੜ ਦੀ ਤਿਆਰੀ ਜਿੱਦੇ ਹੋਈ। ਤੇ ਹਜੇ 15 ਦਿਨਾਂ ਦੀ ਕੱਚੀ ਆ। ਤੇ ਬਾਕੀ ਬਾਈ ਤੋਂ ਆਪਾਂ ਇਹਦੀ ਡਿਮਾਂਡ ਪੁੱਛਦੇ ਵੀ ਕੀ ਕਰਦਾ। ਲੈ ਬਾਈ ਆ ਜੀ।
ਹਾਂਜੀ।
ਤੇ ਬਾਈ, ਡਿਮਾਂਡ ਇਹਦੀ ਆਪਾਂ ਕੀ ਕਰਦੇ ਆ?
ਡਿਮਾਂਡ ਭਾਜੀ ਇਹਦੀ 55,000 ਆ ਭਾਜੀ।
ਵਿੱਚੋਂ ਮਾਣ ਤਾਨ ਮੌਕੇ ਤੇ?
ਮੌਕੇ ਤੇ ਹੋ ਜੂ ਭਾਜੀ ਛੋਟ।
ਠੀਕ ਹੈ। ਲਓ ਵੀ ਮਿੱਤਰੋ, ਜਿਹੜੇ ਭਾਅ ਮੁੱਲ ਆ ਬਾਈ ਦੇ ਬਿਲਕੁਲ ਜੈਨੂਅਨ ਆ। ਬਾਈ ਕਹਿੰਦਾ ਵੀ 55,000 ਦੀ ਆਪਾਂ ਦੇ ਦਾਂਗੇ, ਵਿੱਚੋਂ ਮਾਣ ਤਾਨ ਜ਼ਰੂਰ ਕਰਾਂਗੇ। ਤੇ ਵੇਲ ਵੂਲ ਕਰ ਲਓ ਚੈੱਕ, ਬਹੁਤ ਚੰਗੇ ਕੱਦ ਕਾਠ ਵਾਲੀ ਵੈੜ ਹੈ।
ਵਿਰਲਾ ਥਣ।
ਦੁੱਧ ਬਾਈ ਕਹਿੰਦਾ ਵੀ 20 ਪਲੱਸ ਪਾ ਦੂਗੀ, ਪਰ ਤੁਹਾਡੀ ਸਮਝ ਹੈ, ਹਜੇ 15 ਦਿਨਾਂ ਦੀ ਕੱਚੀ ਹੈ ਤੇ ਲੇਵੇ 'ਚ ਬਲ ਬੁਲ ਬਹੁਤ ਹੈ, ਸੋਹਣੀ ਤਿਆਰੀ ਕਰੂਗੀ ਵੈੜ। ਅਡਰ ਖੋਲ੍ਹਣਾ ਸ਼ੁਰੂ ਕਰਤਾ। ਤੇ 2 ਨੰਬਰ ਤੇ ਬਾਈ ਜਿਹੜੀ ਗਾਂ ਗਈ, ਇਹਦਾ ਸੂਆ ਦੱਸੋ ਕਿੰਨਵਾਂ?
ਇਹ ਭਾਜੀ ਤੀਜੇ ਸੂਏ ਸੂਣੀ ਆ ਵੀਰੇ।
ਤੀਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਦਿਨ ਪਏ ਹਜੇ?
ਇਹਦੇ ਵੀ ਭਾਜੀ 15 ਦਿਨ ਪਏ ਜੀ।
15 ਦਿਨ ਹੀ ਪਏ ਆ।
ਹਾਂਜੀ।
ਠੀਕ ਹੈ, ਤੇ ਇਹ ਕਿੰਨਾ ਕੁ ਦੁੱਧ ਬਾਈ ਪਿਛਲੇ ਸੂਏ ਦਿੱਤਾ?
ਇਹਨੇ 22 ਲੀਟਰ ਦੁੱਧ ਦਿੱਤਾ ਭਾਜੀ ਆਪਣਾ।
22 ਲੀਟਰ?
ਹਾਂਜੀ।
ਐਤਕੀਂ ਕਿੰਨਾ ਕੁ ਪਾ ਦੂ?
ਐਤਕੀਂ ਭਾਜੀ ਇੱਥੇ ਤਕਰੀਬਨ, ਬਾਕੀ ਸੇਵਾ ਤੇ ਡਿਪੈਂਡ ਕਰਦਾ ਭਾਜੀ।
ਹਾਂਜੀ, ਇਹ ਤਾਂ ਸਹੀ ਗੱਲ ਹੈ।
ਹਾਂਜੀ।
ਬਾਕੀ ਦੁੱਧ ਹੁੰਦਾ ਬਾਈ ਕਹਿੰਦਾ ਵੀ ਸੇਵਾ ਦਾ।
ਹਾਂਜੀ।
ਤੇ ਪਿਛਲੇ ਸੂਏ ਇਹਨੇ 22-23 ਲੀਟਰ ਦੁੱਧ ਪਾਇਆ।
ਹਾਂਜੀ।
ਤੇ ਸੋਹਣਾ ਥਣ ਹਵਾਨਾ।
ਹਾਂਜੀ।
ਸੂਆ ਕਿੰਨਵਾਂ ਦੱਸਿਆ ਵੀਰੇ?
ਤੀਸਰੇ ਸੂਏ ਭਾਜੀ।
ਲਓ ਵੀ ਮਿੱਤਰੋ, ਬਿਲਕੁਲ ਘਰੇਲੂ ਪਰਿਵਾਰ ਆ ਤੇ ਬਾਈ ਨੇ ਬਿਲਕੁਲ ਝੂਠ ਨਹੀਂ ਮਾਰਿਆ। ਨਹੀਂ ਆਮ ਅੱਜ ਕੱਲ ਹਰੇਕ ਬੰਦਾ ਦੂਜਾ ਸੂਆ ਗਾਂ ਦਾ ਹਰੇਕ ਦੱਸਦਾ, ਪਰ ਬਾਈ ਕਹਿੰਦਾ ਵੀ ਤੀਜਾ ਸੂਆ ਸੂਣੀ ਹੈ। ਫੇਸ ਕੁਆਲਿਟੀ ਦੇਖ ਲਓ ਜੀ, ਜਰਸੀ ਦਾ ਕ੍ਰਾਸ ਹੈ ਤੇ ਗਰਮੀ ਗੁਰਮੀ ਵੀ ਘੱਟ ਮੰਨੂਗੀ, ਇਹਦਾ ਫਾਇਦਾ ਇਹ ਹੋ ਜਾਂਦਾ ਕ੍ਰਾਸ ਅੰਗ ਦਾ। ਤੇ ਜੇ ਆਪਾਂ ਅਡਰ ਦੀ ਗੱਲ ਕਰੀਏ, ਬਹੁਤ ਸੋਹਣਾ ਅਡਰ ਹੈ ਤੇ ਵੱਡੇ ਅਡਰ ਵਾਲੀ ਵਹਿੜ ਬਣੂਗੀ, ਕਰੂਗੀ ਤਿਆਰੀ। ਸੋਹਣਾ ਥਣ ਹੈ, ਕੱਲਾ ਕੱਲਾ ਨਿੱਖੜਵਾਂ ਹੱਥ ਦੀ ਚਵਾਈ ਵਾਲਾ ਥਣ ਲੱਗਿਆ। ਤੇ ਚੋਣ ਚਾਣ ਨੂੰ ਬਾਈ ਸੀਲ ਸਲਾਗਾ?
ਬਾਜੀ ਸੀਲ ਆ ਜੀ।
ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਜਿਵੇਂ ਮਰਜੀ ਬਾਈ ਕਹਿੰਦਾ ਹੱਥ ਮਾਰੀ ਚੱਲੋ, ਕੋਈ ਚੱਕਰ ਹੀ ਨਹੀਂ। ਬਾਈ ਨੇ ਤਾਂ ਧਾਰਾਂ ਵੀ ਮਾਰਤੀਆਂ। ਲੈ ਵੀ ਮਿੱਤਰ, ਸਹੀ ਹੈ। ਲਓ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਗੱਭਣ ਦੀਆਂ ਹੀ ਧਾਰਾਂ ਮਾਰਤੀਆਂ ਬਾਈ ਨੇ, ਸੀਲ ਸਲੱਗ ਤਾਂ ਇੰਨੀ ਹੈ। ਤੇ ਬਾਕੀ ਹਜੇ ਜਿਹੜੀ ਢਿੱਲ ਲੇਵੇ ਵਿੱਚ ਬਹੁਤ ਪਈ ਹੈ ਤੇ ਸੋਹਣਾ ਹਵਾਨਾ ਤਿਆਰ ਕਰੂਗੀ। ਤੇ ਦੁੱਧ ਬਾਈ ਕਹਿੰਦਾ ਵੀ 22-23 ਕਿਲੋ ਆਰਾਮ ਨਾਲ ਪਾ ਦੂਗੀ। ਤੇ ਇਹਦੀ ਡਿਮਾਂਡ ਬਾਈ?
ਇਹਦਾ ਮੁੱਲ ਭਾਜੀ 45,000 ਹੈ ਜੀ।
ਵਿੱਚੋਂ ਮਾਣ ਤਾਨ ਹੋ ਜੂ?
ਮੌਕੇ ਤੇ ਛੋਟ ਛੱਪਾ ਹੋ ਜੂ ਜੀ।
ਲਓ ਵੀ ਮਿੱਤਰੋ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਅੱਜ ਦੇ। ਮੰਨ ਕੇ ਚੱਲੋ ਹੁਣ ਆਪਾਂ ਵੀਡੀਓ ਹਰੇਕ ਵੀਰ ਦੇਂਦਾ ਹੀ ਆ ਤੇ ਬਿਲਕੁਲ ਜੈਨੂਅਨ ਜੇ ਰੇਟ ਆ। ਬਾਈ ਨੇ 45,000 ਰੁਪਏ ਮੰਗਿਆ, ਵਿੱਚੋਂ ਮਾਣ ਤਾਨ ਕਹਿੰਦਾ ਬਾਈ ਕਹਿੰਦਾ ਕਰ ਦਾਂਗੇ। ਤੇ ਦੁੱਧ ਮੰਨ ਕੇ ਚੱਲੋ 20 ਪਲੱਸ ਪਾ ਦੂਗੀ ਆਰਾਮ ਨਾਲ, ਬੜੇ ਆਰਾਮ ਨਾਲ ਪਾ ਦੂਗੀ। ਤੇ ਇੱਕ ਹੈਗੀ ਬਾਈ ਕੋਲੇ ਸ਼ੌਕੀਨ ਕੱਟੀ। ਕੱਟੀ ਦੀ ਦੱਸ ਬਾਈ ਕੀ ਡਿਟੇਲ ਆ, ਕਿੰਨੀ ਉਮਰ ਆ?
ਭਾਜੀ ਇਹ ਹੋਈ ਆ ਜੀ 15 ਮਹੀਨਿਆਂ ਦੀ।
15 ਮਹੀਨਿਆਂ ਦੀ?
ਹਾਂਜੀ।
ਖੀਰ ਹੋਈ ਆ?
ਖੀਰੀ ਹੈ, ਹਾਂਜੀ।
ਠੀਕ ਹੈ, ਤੇ
ਇਹ ਫੀਡ ਤੇ ਸਾਂਭੀ ਆਪਾਂ, ਫੀਡ ਤੇ ਹੀ ਤਿਆਰ ਹੋਈ।
ਕਿਹੜੇ ਸੀਮਨ ਦੀ ਹੈ ਇਹ, ਪਤਾ ਕੁਛ?
ਇਹ ਲక్ష్ਮੀ ਡੇਰੇ ਵਾਲਿਆਂ ਦੀ ਆ ਭਾਜੀ।
ਠੀਕ ਹੈ, ਲਓ ਵੀ ਮਿੱਤਰੋ, ਆਪਾਂ ਦੱਸ ਦਿੰਨੇ ਆ।
ਹਾਂਜੀ।
ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ, ਜਿਹੜੀ ਗੱਲ ਆਪਾਂ ਨੂੰ ਬਾਈ ਨੇ ਦੱਸੀ ਆ, ਬਾਈ ਕਹਿੰਦਾ ਵੀ ਲక్ష్ਮੀ ਡੇਅਰੀ ਵਾਲਿਆਂ ਦੇ ਕੋਹੀਨੂਰ ਬੁੱਲ ਦੀ ਆ।
ਹਾਂਜੀ।
ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ, ਕੱਟੀ ਦਾ ਢਾਂਚਾ ਬਹੁਤ ਸੋਹਣਾ। ਤੇ ਬਾਈ ਇਹਦੀ ਮਦਰ ਰਿਕਾਰਡ ਕੋਈ?
ਮਦਰ ਰਿਕਾਰਡ ਭਾਜੀ 15 ਕਿਲੋ ਜੀ।
15 ਕਿਲੋ ਦੁੱਧ। ਠੀਕ ਹੈ, ਘਰ ਦੀ ਮੈਂਹ ਸੀ?
ਘਰ ਦੀ ਮੈਂਹ ਸੀ।
ਠੀਕ ਹੈ। ਲਓ ਵੀ ਮਿੱਤਰੋ, ਖੋਲ ਲਿਆ ਫਿਰ ਬਾਈ, ਤੋਰਾ ਕਰਾ ਦਈਏ ਚੈੱਕ।
ਹਾਂਜੀ।
ਚਾਰ ਹੀ ਥਣ ਆ, ਫੋੜ ਛਾਂ ਭੋਰਾ ਨਹੀਂ, ਚਾਰ ਹੀ ਥਣ ਪੂਰੇ ਮੋਟੇ ਮੋਟੇ ਤੇ ਸਿੰਗੀ ਦੇਖੋ ਜੀ, ਬਿਲਕੁਲ ਨਾਲ ਹੀ ਕੁੰਡੀ ਜਮਾਂ, ਬਿਲਕੁਲ ਨਿੱਕਾ ਸਿੰਗ ਆ। ਤੇ ਵੇਲ ਵੂਲ ਕਰੋ ਚੈੱਕ ਕੱਟੀ ਦੀ, ਬਹੁਤ ਸੋਹਣੀ ਕੱਟੀ, ਚੰਗੀ ਸ਼ੌਕੀਨ ਬਣਤਰ ਵਾਲੀ ਆ। ਹਾਂ, ਵੇਲ ਲਓ ਜੀ, ਕਰੋ ਢਾਂਚਾ ਕਰੋ ਚੈੱਕ, ਸੋਹਣੀ ਪਿੱਠ ਪੁੜਾਂ ਦੀ ਬਣਾਵਟ ਤੇ ਸਿੰਗਾਂ ਦੀ ਜਿਹੜੀ ਬਣਤਰ ਆ, ਬਿਲਕੁਲ ਨੇੜਿਓਂ ਰਿੰਗ ਸਿੰਗ ਕਰਦੀ ਆਉਂਦੀ ਆ। ਧਲਿਆਰਾ ਪੈ ਗਿਆ ਬਈ ਮੂੰਹ 'ਚ ਕੱਟੀ ਦੇ। ਲਓ ਵੀ ਮਿੱਤਰੋ, ਥੱਲਿਓਂ ਕਰੋ ਝੋਲੀ ਝਾਲੀ ਕਰੋ ਚੈੱਕ, ਚਾਰ ਹੀ ਥਣ ਆ ਮੋਟੇ ਮੋਟੇ ਤੇ ਪੂਰੇ ਐ ਵਲ ਬਹੁਤ ਸੋਹਣੇ ਪੈਂਦੇ, ਜਿਵੇਂ ਗੱਭਣ ਦਾ ਭੁਲੇਖਾ ਪਾਉਂਦੀ ਆ। ਤੇ ਥੱਲੇ ਬਣਤਰ ਬਹੁਤ ਸੋਹਣੀ, ਝੋਲੀ ਝਾਲੀ ਚੰਗੀ ਹੈ ਤੇ ਸਿੰਗਾਂ ਦੀ ਬਣਤਰ ਕਰੋ ਚੈੱਕ, ਬਿਲਕੁਲ ਨਿੱਕਾ ਸਿੰਗ ਹੈ ਤੇ ਥੋੜਾ ਧਲਿਆਰਾ ਪਹਿਲੇ ਦਿਨ ਬਾਈ ਕਹਿੰਦਾ ਪਾਏ ਕਰਕੇ ਤੇ ਔਲ ਕਰਦੇ ਆ, ਕਰਦੀ ਆ ਪਸ਼ੂ ਐ। ਤੇ ਬਾਈ ਫਿਰ ਇਹਦੀ ਡਿਮਾਂਡ?
ਇਹਦੀ ਡਿਮਾਂਡ ਭਾਜੀ ਫੋਨ ਤੇ ਹੋ ਜੂਗੀ।
ਫੋਨ ਤੇ ਹੋਊ ਜਾਇਜ਼ ਜੀ?
ਜਾਇਜ਼ ਹੀ ਹੋਊ ਭਾਜੀ।
ਕਰ ਹੀ ਦਿੰਦੇ ਬਾਈ, ਫਿਰ ਬੰਦਾ ਉਹੀ ਫੋਨ ਲਾਉਂਦਾ ਜਿਹੜੇ ਬਾਈ ਨੂੰ।
28,000 ਦੀ ਦੇ ਦਾਂਗੇ।
28,000 ਦੀ?
ਹਾਂਜੀ।
ਵਿੱਚ ਮਾਣ ਤਾਣ ਹੋ ਜੂ?
ਛੋਟ ਛੱਪਾ ਹੋ ਜੂ।
ਲਓ ਵੀ ਮਿੱਤਰੋ, 28,000 ਰੁਪਏ ਦੇ ਵਿੱਚ ਤੁਹਾਨੂੰ ਕੱਟੀ ਮਿਲ ਜੂਗੀ। ਬਹੁਤ ਚੰਗੇ ਸੀਮਨ ਦੀ ਬਾਈ ਦੱਸਦਾ, ਲక్ష్ਮੀ ਡੇਅਰੀ ਵਾਲਿਆਂ ਦੇ ਕੋਹੀਨੂਰ ਬੁੱਲ ਦੀ ਦੱਸਿਆ ਵੀਰ ਨੇ। 15 ਮਹੀਨੇ ਉਮਰ ਹੈ ਤੇ 28,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂ। ਮਾਣ ਤਾਣ ਤੁਹਾਡਾ ਘਰੇ ਆ ਗਿਆ ਤਾਂ ਬਾਈ ਕਹਿੰਦਾ ਜ਼ਰੂਰ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀ ਬਾਈ ਕੋਲੇ। ਤੇ ਬਾਈ ਮੋਬਾਈਲ ਨੰਬਰ ਫੇਰ ਬੋਲ ਦੇ।
98760।
ਹਾਂਜੀ।
82642।
ਠੀਕ ਹੈ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉਤਲੇ ਪਾਸੇ ਚੱਲੀ ਜਾਂਦਾ।
ਹਾਂਜੀ।
ਤੇ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀਗੇ, ਇੱਕ ਸੀਗੀ ਸ਼ੌਕੀਨ ਕੱਟੀ ਤੇ ਇੱਕ ਗਾਂ ਬਹੁਤ ਚੰਗੇ ਦੁੱਧ ਵਾਲੀ। ਤੇ ਇੱਕ ਪਹਿਲੇ ਨੰਬਰ ਤੇ ਇਹਨੂੰ ਹੱਕੀਂ ਬਾਈ ਮਾੜਾ ਜਿਹਾ। ਪਹਿਲੇ ਨੰਬਰ ਤੇ ਆਪਾਂ ਵਹਿੜ ਵਿਖਾਈ ਆ, ਗੱਭਣ 15 ਦਿਨਾਂ ਦੀ ਕੱਚੀ ਆ, ਬਹੁਤ ਸੋਹਣੇ ਕੱਦ ਕਾਠ ਵਾਲੀ ਹੈ ਤੇ ਚਾਰ ਦੰਦ ਆ ਬਾਈ ਕਹਿੰਦਾ। ਤੇ ਥੱਲੋਂ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਤੇ ਕੱਚੇ ਕੱਚੇ ਆ ਪਸ਼ੂ, ਸੋਹਣਾ ਵਧੀਆ ਚੰਗੇ ਪਸ਼ੂ ਆ ਬਾਈ ਦੇ। ਤੇ ਜਿਹੜੀ ਡਿਮਾਂਡ ਬਾਈ ਨੇ ਕਰੀ ਆ ਬਿਲਕੁਲ ਜੈਨੂਅਨ, ਆਮ ਹਰੇਕ ਵੀਰ ਦੀ ਰੇਂਜ 'ਚ ਆਉਣ ਵਾਲੇ ਪਸ਼ੂ ਆ। ਤੇ ਬਾਕੀ ਤੁਸੀਂ ਨਿਰਖ ਪਰਖ ਆਪ ਕਰਨੀ ਹੈ। ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।